ਜੇ ਬੌਸ ਨੂੰ ਪ੍ਰੋਜੈਕਟ ਪਸੰਦ ਆ ਗਿਆ ਨਾ ਅੱਜ, ਤਾਂ ਆਪਣੀ ਪ੍ਰਮੋਸ਼ਨ ਪੱਕੀ ਹੈ। ਆਹ ਕੀ ਹੋਇਆ ਯਾਰ? ਸ਼ਾਇਦ ਟਾਇਰ ਪੰਚਰ ਹੋਇਆ, ਹੋਰ ਹੀ ਪੰਗਾ ਪੈ ਗਿਆ। ਇਹ ਤਾਂ ਠੀਕ ਹੈ, ਆਹ ਵੀ ਠੀਕ ਹੈ ਟਾਇਰ, ਸ਼ਾਇਦ ਪਿਛਲਾ ਟਾਇਰ ਪੈਂਚਰ ਹੋਇਆ। ਓ ਜਿਹੜੇ ਕੰਮ ਦਾ ਡਰ ਸੀ ਉਹੀ ਹੋ ਗਿਆ।
The number you are trying to call is currently.
Network ਵੀ ਹੈ ਨਹੀਂ ਯਾਰ ਇੱਥੇ। ਜੇ ਲੇਟ ਹੋ ਗਿਆ ਨਾ ਅੱਜ, ਪ੍ਰੋਜੈਕਟ ਹੱਥ ਚੋਂ ਲੰਘ ਗਿਆ, ਆਪਣੀ ਨੌਕਰੀ ਤਾਂ ਗਈ ਸਮਝ। ਹੁਣ ਚੱਲ ਟਾਇਰ ਚੇਂਜ ਕਰਕੇ ਵੇਖ ਜੇ ਹੋਊ ਤਾਂ, ਹੋਰ ਤਾਂ ਹੱਲ ਵੀ ਨਹੀਂ ਇੱਥੇ ਕੋਈ, ਨਾ ਫੋਨ ਲੱਗ ਰਿਹਾ। ਚਲੋ ਅੱਜ ਤਾਂ ਮਜ਼ਦੂਰਾਂ ਵਾਲਾ ਕੰਮ ਕਰਨਾ ਪੈ ਗਿਆ, ਸੋਚਿਆ ਨਹੀਂ ਸੀ ਕਦੇ ਆਹ ਵੀ ਕਰਨਾ ਪਊਗਾ। ਚਲੋ ਲੈ ਲਿਆ ਕੰਮ ਹੁਣ ਤਾਂ, ਅੱਧਾ ਘੰਟਾ ਬਾਕੀ ਹੈ ਤੇ ਨਟ ਚਾਰ ਰਹਿ ਗਏ ਕਸਣ ਵਾਲੇ, ਕੰਮ ਹੋ ਗਿਆ ਬਸ ਹੁਣ ਤਾਂ। ਚਲੋ ਦਮ ਲੈ ਲਈਏ ਦੋ ਮਿੰਟ, ਬਹੁਤ ਔਖਾ ਕੰਮ ਸੀ। ਆਹ ਮੁਸੀਬਤ ਵੀ ਰਹਿੰਦੀ ਸੀ ਹੁਣ ਮੈਨੂੰ। ਨਟ ਚਾਰੇ ਨਹਿਰ 'ਚ ਡਿੱਗ ਪਏ, ਮੈਂ ਜਾਊਂ ਕਿਵੇਂ ਹੁਣ, ਟਾਇਰ ਕਿਵੇਂ ਕਸੂੰ? ਟਾਈਮ ਵੀ ਆਉ ਚੱਲਿਆ, ਮਾਰ ਦੇ ਰੱਬਾ, ਹੁਣ ਕੀ ਹਿਸਾਬ ਹੋ ਗਿਆ। ਆ ਤਾਂ ਯਾਰ ਕੰਮ ਬਹੁਤ ਕਸੂਤਾ ਹੋ ਗਿਆ, ਸਾਰੇ ਨਟ ਹੀ ਨਹਿਰ 'ਚ ਡਿੱਗ ਪਏ।
ਉਹ ਜਵਾਨਾ, ਕੀ ਗੱਲ ਹੋ ਗਈ?
ਓਏ ਜਾ ਜਾ ਵੜਾ ਯਾਰ, ਮੇਰਾ ਅੱਗੇ ਬਹੁਤ ਦਿਮਾਗ ਖਰਾਬ ਹੋਇਆ।
ਵੀ ਕੋਈ ਮਦਦ ਦੀ ਲੋੜ ਆ ਤਾਂ ਮਦਦ ਕਰਦੇ ਆ ਤੇਰੀ।
ਓ ਤੂੰ ਮੇਰੀ ਕੀ ਮਦਦ ਕਰ ਦੇਂਗਾ? ਉਹ ਪਿੰਡ ਦਾ ਗਵਾਰ ਬੰਦਾ ਤੂੰ, ਕੰਮ ਕਰ ਉਹਦਾ।
ਮੈਂ ਇੱਥੇ ਨੇੜੇ ਹੀ ਐ, ਜੇ ਕੋਈ ਜ਼ਰੂਰਤ ਹੋਏ ਕਿਸੇ ਚੀਜ਼ ਦੀ ਤਾਂ ਮੈਨੂੰ ਦੱਸ ਦੀ। ਜੇ
ਉਹ ਮੇਰਾ ਹੱਲ ਤੂੰ ਕੀ ਕਰੇਂਗਾ ਓਏ? ਪਿੰਡ ਦਾ ਅਨਪੜ੍ਹ ਤੇ ਗਵਾਰ ਬੰਦਾ ਤੂੰ। ਮੈਂ ਪੀ ਐਚ ਡੀ ਕੀਤੀ ਐ, ਤਾਂ ਮੇਰੇ ਤੋਂ ਨਹੀਂ ਹੱਲ ਹੋ ਰਿਹਾ, ਤੂੰ ਕੀ ਹੱਲ ਕਰ ਦੇਂਗਾ ਇੱਥੇ? ਦਿਮਾਗ ਖਰਾਬ ਕਰਨ ਆ ਜਾਂਦੇ ਆ ਕਿ ਮੈਂ ਅੱਗੇ ਬਹੁਤ ਪਰੇਸ਼ਾਨ ਐ। ਚੱਲ ਜਾ ਇੱਥੋਂ।
ਚੱਲ ਤੇਰੀ ਮਰਜ਼ੀ ਆ ਪੁੱਤਰਾ।
ਉਹ ਤੂੰ ਜਾ ਵੜਾ ਯਾਰ ਇੱਥੋਂ।
ਪਤਾ ਨਹੀਂ ਕਿਹੜੇ ਕਰਮਾਂ ਦਾ ਫਲ ਮਿਲ ਰਿਹਾ ਹੈ। ਇੰਨਾ ਵਧੀਆ ਪ੍ਰੋਜੈਕਟ ਬਣਾਇਆ, ਦਿਖਾਉਣ ਮੰਨਿਓ ਰਹਿ ਜੂ ਤੇ ਨੌਕਰੀ ਤੇਰੀ ਮਿੱਤਰਾ ਗਈ ਅੱਜ ਤੋਂ ਬਾਅਦ। ਕੀ ਹੱਲ ਹੋ ਸਕਦਾ? ਨੈਟਵਰਕ ਵੀ ਹੈ ਨਹੀਂ ਯਾਰ। ਉਹ ਬਾਬੇ ਜੀ ਨੂੰ ਪੁੱਛ ਲਈਏ ਕੀ ਆ, ਕੋਈ ਮਕੈਨਿਕ ਹੋਵੇ ਆਸੇ-ਪਾਸੇ ਜਾਂ ਕੋਈ ਹੋਰ ਹੱਲ ਹੋ ਜੇ। ਚੱਲ ਮਿੱਤਰਾ ਉਹਦੇ ਕੋਲੇ। ਬਾਬਾ
ਆਉਣਾ ਪੁੱਤਰਾ, ਆਉਣਾ।
ਬਾਬਾ, ਇੱਥੇ ਕੋਈ ਮਕੈਨਿਕ ਹੈ ਆਸੇ-ਪਾਸੇ?
ਉਹ ਮਕੈਨਿਕ ਤਾਂ ਬਹੁਤ ਦੂਰ ਐ। ਤੂੰ ਮੈਨੂੰ ਐਂ ਦੱਸ ਵੀ ਤੈਨੂੰ ਦਿੱਕਤ ਕੀ ਐ?
ਫੇਰ ਉਹੀ ਗੱਲ ਯਾਰ ਬਾਬਾ, ਤੂੰ ਮਕੈਨਿਕ ਹੈਗਾ ਤਾਂ ਮੈਨੂੰ ਉਹ ਦੱਸ ਦੇ ਯਾਰ, ਪਾਸੇ ਆਸੇ ਨੇੜੇ ਕਦੇ।
ਮਕੈਨਿਕ ਤਾਂ ਬਹੁਤ ਦੂਰ ਐ, ਤੂੰ ਮੈਨੂੰ ਗੱਲ ਤਾਂ ਦੱਸ, ਗੱਲ ਦੱਸ ਵੀ ਕੀ ਐ।
ਆ ਜਾ, ਆ ਜਾ, ਦੱਸਦਾ ਗੱਲ ਤੈਨੂੰ, ਆ ਜਾ। ਲਓ ਆਹ ਦੇਖੋ, ਆਹ ਪਰੇਸ਼ਾਨੀ ਆ ਮੇਰੀ, ਟਾਇਰ ਪੰਚਰ ਹੋ ਗਿਆ ਸੀਗਾ, ਇਹਦੀ ਮੈਂ ਸਟਿੱਪਣੀ ਤਾਂ ਬਦਲ ਲਈ, ਪਰ ਉਸ ਤੋਂ ਬਾਅਦ ਮੇਰੇ ਤੋਂ ਨਟ ਸੀ ਨਹਿਰ ਦੇ ਵਿੱਚ ਡਿੱਗ ਪਏ ਹੱਥ ਵੱਜ ਕੇ। ਹੁਣ ਮੈਨੂੰ ਦੱਸੋ ਤੁਸੀਂ ਇਹਦਾ ਕੀ ਹੱਲ ਕਰ ਸਕਦੇ ਹੋ?
ਉਹ ਲੈ ਪੁੱਤਰਾ, ਐਡੀ ਗੱਲ ਸੀ ਬਸ।
ਹਾਂ।
ਜਿਹੜੇ ਦੂਜੇ ਤਿੰਨ ਟਾਇਰ ਐ, ਉਹਨਾਂ ਚੋਂ ਇੱਕ ਇੱਕ ਨਟ ਖੋਲ ਲਾ, ਇੱਧਰ ਤਿੰਨ ਨਟ ਪੂਰੇ ਹੋ ਜਾਣਗੇ, ਤਿੰਨ ਤਿੰਨ ਉੱਧਰ ਰਹਿ ਜਾਣਗੇ।
ਹਾਂ,
ਮੁੜ ਕੇ ਚੱਲ ਜੀ ਸ਼ਹਿਰ, ਉੱਥੋਂ ਇੱਕ ਇੱਕ ਨਟ ਲੈ ਕੇ ਚਾਰ ਚਾਰ ਨਟ ਪੂਰੇ ਕਰ ਲਈ।
ਮੇਰੇ ਦਿਮਾਗ 'ਚ ਕਿਉਂ ਨਹੀਂ ਆਈ ਇਹ ਗੱਲ? ਬਾਬਾ ਜੀ ਬਹੁਤ ਬਹੁਤ ਮਾਫੀ ਮੰਗਦਾ ਤੁਹਾਡੇ ਤੋਂ ਮੈਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਪਿੰਡਾਂ ਵਾਲਿਆਂ ਨੂੰ ਗਵਾਰ ਸਮਝਦਾ ਸੀ, ਅਨਪੜ੍ਹ ਸਮਝਦਾ ਸੀ, ਪਰ ਅੱਜ ਸੱਚੀ ਪਤਾ ਲੱਗਿਆ ਕਿ ਤੁਹਾਡੇ ਬਹੁਤ ਦਿਮਾਗ ਹੁੰਦੇ ਆ ਬਾਬਾ ਜੀ। ਮਾਫ ਮੈਨੂੰ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਜੀ।
ਉਹ ਨਹੀਂ ਨਹੀਂ ਨਹੀਂ, ਐਡੀ ਨਹੀਂ ਗੱਲ ਪੁੱਤਰਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੁਣ ਹੋ ਗਿਆ ਹੱਲ ਤੇਰਾ।
ਬਹੁਤ ਬਹੁਤ thank you ਤੁਹਾਡਾ,
ਹਾਂ, ਹੁਣ ਸ਼ਹਿਰ 'ਚ ਚੱਲ ਜੀ, ਉੱਥੋਂ ਤੂੰ ਆਦਾ ਲੈ ਕੇ ਕੇ ਨਟ ਪੂਰੇ ਕਰਕੇ ਤੇ ਆਦਾ ਚੱਲ ਭਾਈ ਕਿੱਥੇ ਲੱਗ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਮੇਰੇ ਤੋਂ ਨਹੀਂ, ਅੱਜ ਮੈਂ ਆਪਣੀ ਮੀਟਿੰਗ ਤੋਂ ਲੇਟ ਹੋ ਜਾਂਦਾ, ਮੇਰੀ ਨੌਕਰੀ ਜਾਣੀ ਸੀ ਤਾਂ।
ਕੋਈ ਨਹੀਂ, ਕੋਈ ਨਹੀਂ ਪੁੱਤਰਾ, ਕੋਈ ਗੱਲ ਨਹੀਂ, ਕੋਈ ਗੱਲ
ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ। ਠੀਕ ਆ ਬਾਬਾ ਜੀ, ਮੈਂ ਚੱਲਿਆਗਾ, ਜੇ ਜੇ ਤੁਸੀਂ ਜਾਣਾ ਮੈਂ ਤੁਹਾਨੂੰ ਛੱਡ ਦਿੰਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ ਨਹੀਂ, ਕੋਈ ਨਹੀਂ ਪੁੱਤਰਾ, ਹਜੇ ਮੇਰਾ ਕੰਮ ਰਹਿੰਦਾ ਇੱਥੇ ਕਰਨ ਵਾਲਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਕੋਈ ਸੇਵਾ ਦੱਸ ਕੋਈ।
ਬਸ ਜੀ ਬਸ, ਮਿਹਰਬਾਨੀ।